ਮੇਰੀ ਭਾਈ ਹਾਈਟ ਹੈਗੀ ਆ ਤਿੰਨ ਫੁੱਟ ਦਸ ਇੰਚ।
ਕਿਉਂਕਿ ਉੱਧਰ ਜਿਹੜੀਆਂ ਫੋਰਨਰ ਕੁੜੀਆਂ, ਉਹਨਾਂ ਦੇ ਤਾਂ ਚਲੋ ਮਸਲ।
ਗਏ ਲਾਦੇ ਗਏ। ਉਸ ਤੋਂ ਬਾਅਦ ਫਿਰ ਮੇਰੇ ਜਦੋਂ ਫਾਦਰ ਸਾਹਿਬ ਗਏ ਸੀਗੇ ਤਾਂ ਮੈਨੂੰ ਉਹ ਟਾਈਮ ਤੇ ਪਹਿਲੀ ਵਾਰ ਇੱਦਾਂ ਫੀਲ ਹੋਇਆ ਸੀਗਾ ਮੈਨੂੰ ਕਿ ਮੈਂ ਇਕੱਲਾ ਰਹਿ ਗਿਆ।
ਅੱਛਾ।
ਉਹ ਟਾਈਮ ਤੇ ਮੈਨੂੰ ਇੱਦਾਂ, ਜਦ ਕਿ ਜਦੋਂ ਡੈਡੀ ਸੀਗੇ ਨਾ ਤਾਂ ਇੰਨਾ ਪਤਾ ਨਹੀਂ ਚੱਲਦਾ ਸੀਗਾ, ਜਦੋਂ ਕਿ ਮੈਂ ਵਿਹਲਾ ਸੀਗਾ, ਮੈਂ ਕੰਮ ਕੁਮ ਨਹੀਂ ਕਰਦਾ ਸੀਗਾ, ਪਰ ਇੰਨਾ ਪਤਾ ਸੀਗਾ ਕਿ ਹਾਂ ਡੈਡੀ ਮ- ਪਿੱਛੇ ਹੈਗਾ ਆ, ਕਿਉਂਕਿ ਬਾਕੀ ਭਾਵੇਂ ਸਾਰੇ ਛੱਡ ਸਾਥ ਛੱਡ ਦਿੰਦੇ ਆ ਪਰ ਮਾਂ ਪਿਓ ਨਹੀਂ ਛੱਡਦੇ ਆ।
ਹਾਂਜੀ ਹਾਂਜੀ। ਅੱਛਾ ਅੱਛਾ, ਤੇ ਘਰ ਦੇ?
ਜਦੋਂ ਇਹ ਆਪਣੇ ਕੋਲ ਆਇਆ, ਫਿਰ ਆਪਾਂ ਇਹਨੂੰ ਪ੍ਰੋਫੈਸ਼ਨਲੀ ਤਰੀਕੇ ਨਾਲ ਤਿਆਰ ਕੀਤਾ, ਕਿਉਂਕਿ ਇਹ ਜਿਹੜਾ ਆਪਣੇ ਇੰਡੀਆ ਦਾ ਮੇਨ ਕੰਪੀਟੀਸ਼ਨ ਸ਼ੇਰੂ ਕਲਾਸ ਸੀਗਾ, ਉਹਦੇ ਵਿੱਚ ਇਹ ਗਿਆ ਸੀ ਮੇਰੇ ਖਿਆਲ ਨਾਲ ਪਹਿਲੋਂ ਵੀ।
ਹਾਂਜੀ ਹਾਂਜੀ। ਖੁਸ਼ਬੂ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਵੀ ਟੀਟੂ ਰਾਵਤ। ਅੱਜ ਤੁਹਾਨੂੰ ਇਹੋ ਜਿਹੇ ਸ਼ਖਸ ਨਾਲ ਮਿਲਾਉਂਦੇ ਆ ਜਿਨ੍ਹਾਂ ਨੇ ਵਰਲਡ ਲੈਵਲ ਤੱਕ ਉਹਨਾਂ ਦਾ ਨਾਮ ਹੈ, Kai Greene ਤੱਕ ਉਹਨਾਂ ਨੂੰ ਫੋਲੋ ਕਰਦੇ ਨੇ ਤੇ ਉਹਨਾਂ ਦੀ ਹਾਈਟ ਤਾਂ ਛੋਟੀ ਹੈ ਪਰ ਉਹਨਾਂ ਦੇ ਕਾਰਨਾਮੇ ਬਹੁਤ ਵੱਡੇ ਵੱਡੇ ਨੇ। ਹੁਣ ਅੱਜ ਉਹਨਾਂ ਦੇ ਨਾਲ ਉਹਨਾਂ ਦੇ ਉਸਤਾਦ ਜੀ ਵੀ ਨੇ, ਜਿਨ੍ਹਾਂ ਤੋਂ ਪਹਿਲੇ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾ ਚੁੱਕੇ ਹਾਂ ਤੇ ਸਾਡੇ ਉਹਨਾਂ ਦੇ ਪਹਿਲੇ ਵੀ ਉਹਨਾਂ ਦੀ ਇੰਟਰਵਿਊ ਲੈ ਚੁੱਕੇ ਹਾਂ ਤੇ ਉਹਨਾਂ ਦੇ ਉਸਤਾਦ ਜੀ ਜੀ ਸ਼ੇਰਗਿੱਲ ਜੀ ਉਹਨਾਂ ਦੇ ਨਾਲ ਨੇ ਤੇ ਸਾਡੇ ਨਾਲ ਅੱਜ ਸਭ ਤੋਂ ਵੱਡੇ ਜਿਹੜੇ main world famous Indian Kai Greene ਜੀ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਿਕਾ ਜੀ, ਤੁਹਾਡਾ ਬਹੁਤ ਚੰਗਾ।
ਪਹਿਲਾਂ ਤਾਂ ਤੁਹਾਨੂੰ ਸਤਿ ਸ੍ਰੀ ਅਕਾਲ ਭਾਈ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਬੋਲਦਾ ਮੈਂ। ਤੇ ਵਧੀਆ ਜੀ, ਤੁਸੀਂ ਸੁਣਾਓ ਭਾਈ?
ਇਹ ਭਾਈ ਮਤਲਬ ਤੁਹਾਡੀ ਹਾਈਟ ਛੋਟੀ ਹੈ, ਕਿੰਨੀ ਕੁ ਹਾਈਟ ਤੁਹਾਡੀ?
ਮੇਰੀ ਭਾਈ ਹਾਈਟ ਹੈਗੀ ਆ ਤਿੰਨ ਫੁੱਟ ਦਸ ਇੰਚ।
ਅੱਛਾ ਜੀ।
ਮੇਰੀ ਪ੍ਰੋਪਰ ਹਾਈਟ ਜਿਹੜੀ ਹੈ ਤਿੰਨ ਫੁੱਟ ਦਸ ਇੰਚ।
ਤੇ ਜਿਮ ਦਾ ਸ਼ੌਂਕ ਤੁਹਾਨੂੰ ਬਈ ਕਦੋਂ ਤੋਂ ਸੀ?
ਜਿਮ ਦਾ ਸ਼ੌਂਕ ਤਾਂ ਭਾਈ ਮੈਨੂੰ ਛੇ ਸਾਲ ਪਹਿਲਾਂ ਪਿਆ ਸੀਗਾ, ਅੱਜ ਤੋਂ ਛੇ ਸਾਲ ਪਹਿਲਾਂ।
ਅੱਛਾ। ਕਿਹਨੂੰ ਦੇਖ ਕੇ ਬਈ?
ਹਾਂਜੀ,
ਕਿਹਨੂੰ ਦੇਖ ਕੇ ਸ਼ੌਂਕ ਚੜਿਆ ਤੁਹਾਨੂੰ?
ਸ਼ੌਂਕ ਤਾਂ ਤਾਂ ਕਿਸੇ ਨੂੰ ਦੇਖ ਕੇ ਨਹੀਂ ਪਿਆ ਸੀਗਾ, ਮੈਨੂੰ ਕੋਈ ਨਾਲ ਲੈ ਕੇ ਗਿਆ ਸੀਗਾ, ਉਸ ਤੋਂ ਬਾਅਦ ਸ਼ੌਂਕ ਪਿਆ ਸੀਗਾ। ਤੇ ਉਹ ਭਾਈ ਹੈਗੇ ਆ ਆਪਣੇ ਸਾਡੇ ਮੁਹੱਲੇ ਦੇ ਹੀ ਆ, ਤੇ ਪਹਿਲੀ ਵਾਰੀ ਮੈਂ ਉਹਨਾਂ ਨਾਲ ਹੀ ਜਿੰਮ ਗਿਆ ਸੀਗਾ ਤੇ ਮੈਂ ਕੰਮ ਤੋਂ ਆਉਣ ਡਿਆ ਸੀਗਾ ਮੈਂ, ਤੇ ਕੰਮ ਤੋਂ ਆਇਆ ਤੇ ਉਹ ਭਾਈ ਨਾ ਰਾਹ 'ਚ ਮਿਲ ਗਏ ਮੈਨੂੰ।
ਅੱਛਾ ਅੱਛਾ। ਠੀਕ ਹੈ ਜੀ।
ਆਪਾਂ ਮੁਹੱਲੇ 'ਚ ਰਹਿੰਦੇ ਨਾ, ਲੱਕੀ ਸਿੰਘ ਕਲਸੀ ਉਹਨਾਂ ਦਾ ਨਾਮ, ਤੇ ਉਹ ਰਾਹ 'ਚ ਮਿਲ ਗਏ ਸੀ ਭਾਈ ਮੈਨੂੰ।
ਹਾਂਜੀ ਹਾਂਜੀ। ਠੀਕ ਹੈ।
ਤੇ ਉਹਨਾਂ ਦੇ ਮਾਈਂਡ 'ਚ ਪਤਾ ਨਹੀਂ ਕੀ ਆਇਆ, ਕਹਿੰਦਾ ਕੱਲ੍ਹ ਤੂੰ ਮੇਰੇ ਨਾਲ ਜਿੰਮ ਚੱਲੀ। ਪਰ ਜਦ ਕਿ ਮੈਨੂੰ ਜਿੰਮ ਬਾਰੇ ਕੁਛ ਪਤਾ ਨਹੀਂ ਸੀਗਾ, ਜਾਂ ਮੇਰੇ ਮਾਈਂਡ 'ਚ ਦੂਰ ਦੂਰ ਤੱਕ ਆ ਵੀ ਨਹੀਂ ਸੀਗਾ ਕਿ ਮੈਂ ਜਿੰਮ ਵੀ ਜਾਊਂਗਾ ਜਾਂ ਇੱਦਾਂ ਵੀ ਕੁਛ ਹੋਊਗਾ।
ਅੱਛਾ। ਅੱਛਾ। ਠੀਕ ਹੈ।
ਮੈਂ ਕਿਹਾ ਚੱਲ ਅਗਲ ਭਾਈ ਨੇ ਕਿਹਾ, ਮੈਂ ਕਿਹਾ ਠੀਕ ਆ ਚੱਲ ਜਾਂਗੇ। ਉਹ ਕੱਲ੍ਹ ਫਿਰ ਸੱਚੀ ਇੱਦਾਂ ਹੀ ਹੋਇਆ, ਫਿਰ ਮੈਂ ਚੱਲ ਗਿਆ ਭਾਈ ਦੇ ਨਾਲ, ਮੈਂ ਘਰੇ ਚੱਲ ਗਿਆ।
ਅੱਛਾ।
ਮੈਂ ਮੈਂ ਕਿਹਾ ਹਾਂਜੀ ਭਾਈ ਤੁਸੀਂ ਕਿਹਾ ਸੀਗਾ ਜਾਣਾ ਵਾ, ਤੇ ਫਿਰ ਭਾਈ ਨਾਲ ਜਿੰਮ ਜੁਮ ਗਿਆ ਮੈਂ ਪਹਿਲੇ ਦਿਨ ਹੀ।
ਅੱਛਾ। ਹੂੰ ਹੂੰ। ਅੱਛਾ।
ਤੇ ਜਦੋਂ ਜਿੰਮ ਗਿਆ ਮੈਂ ਤੇ ਉਸੇ ਜਿੰਮ ਵਿੱਚ ਮੇਰੇ ਜਿਹੜੇ ਉਸਤਾਦ ਜੀ ਪਹਿਲੇ ਬਣੇ ਸੀਗੇ, ਉਹਨਾਂ ਦਾ ਨਾਮ ਗਗਨਦੀਪ ਸਿੰਘ, ਗਗਨ ਭਾਈ ਹੈ, ਤੇ ਉਹ ਮੈਨੂੰ ਉੱਥੇ ਮਿਲੇ ਸੀਗੇ।
ਅੱਛਾ। ਠੀਕ ਹੈ ਜੀ। ਅੱਛਾ।
ਤੇ ਫਿਰ ਮੈਂ ਉੱਥੇ ਐਕਸਰਸਾਈਜ਼ ਵਗੈਰਾ ਕੀਤੀ।
ਉਹ
ਮੈਂ ਪਹਿਲੇ ਦਿਨ ਹੀ ਭਾਈ ਤੁਸੀਂ ਮੰਨੋਗੇ ਨਹੀਂ, ਪਹਿਲੇ ਦਿਨ ਹੀ ਮੈਂ ਇੰਨੀ ਐਕਸਰਸਾਈਜ਼ ਲਾ ਲਈ ਮੈਂ ਪੂਰੀ ਮੇਰੀ ਬੋਡੀ, ਕਿਉਂਕਿ ਭਾਈ ਮੈਂ ਕਿਹੜਾ ਕਦੇ ਜਿੰਮ ਲਾਇਆ ਸੀਗਾ, ਨਾ ਮੈਨੂੰ ਪਤਾ ਸੀਗਾ।
ਅੱਛਾ। ਸ਼ੌਂਕ ਸ਼ੌਂਕ 'ਚ ਸ਼ੌਂਕ ਸ਼ੌਂਕ 'ਚ ਲਾ ਲਈ।
ਹਾਂ ਉੱਦਾਂ ਹੀ ਭਾਈ ਪਤਾ ਨਹੀਂ ਕੀ ਸੀਗਾ, ਸਾਰੇ ਲਾਉਂਦੇ ਸੀਗੇ ਜਿੰਮ ਤੇ ਮੈਂ ਵੀ ਲਾ ਲਿਆ।
ਅੱਛਾ।
ਭਾਈ ਨੇ ਪੁਸ਼ਅਪ ਵੀ ਮੈਨੂੰ ਇੰਨੇ ਲਵਾਤੇ, ਪਰ ਕਈਆਂ ਤਾਂ ਭਾਈ ਹੁੰਦਾ ਨਾ ਕਿ ਜਿਹੜੇ ਨਵੇਂ ਨਵੇਂ ਜਿਮ ਲੱਗਦੇ ਤਾਂ ਪੁਸ਼ਅਪ ਘੱਟ ਲੱਗਦੇ ਆ ਜਾਂ ਐਕਸਰਸਾਈਜ਼ ਘੱਟ ਲੱਗਦੀ ਆ।
ਠੀਕ ਹੈ। ਹਾਂ ਹਾਂ, ਠੀਕ ਹੈ।
ਤੇ ਮੈਂ ਜਿੱਦਾਂ ਪਹਿਲੇ ਦਿਨ ਜਿਮ ਲਾਇਆ ਨਾ, ਪਹਿਲੇ ਦਿਨ ਹੀ ਕਿੰਨੀ ਐਕਸਰਸਾਈਜ਼ ਲਾ ਲਈ ਮੈਂ, ਪੁਸ਼ਅਪ ਵੀ ਕਿੰਨੇ ਲਾ ਲਏ ਮੈਂ, ਤਾਂ ਲਾ ਤੇ ਲਏ ਸ਼ੌਂਕ ਸ਼ੌਂਕ ਨਾਲ।
ਅੱਛਾ ਅੱਛਾ। ਠੀਕ ਹੈ।
ਉਹ ਜਦੋਂ ਦੋ ਤਿੰਨ ਦਿਨ ਹੋਏ ਨਾ ਭਾਈ, ਬਾਂਹ ਨਾ ਚੱਕ ਹੋਵੇ ਮੇਰੀ, ਪੂਰੀ ਛਾਤੀ ਲੱਗ ਦਰਦ ਹੋਵੇ, ਬਾਹਾਂ ਲੱਗ ਦਰਦ ਹੋਵੇ। ਉਹ ਮੈਂ ਕਿਹਾ ਭਰਾਵਾ ਆਹ ਕਿਹੜੇ ਚੱਕਰ 'ਚ ਪੈ ਗਿਆ ਮੈਂ।
ਠੀਕ। ਅੱਛਾ ਅੱਛਾ ਅੱਛਾ।
ਤੇ ਬਾਅਦ 'ਚ ਇੱਦਾਂ ਫਿਰ ਡੇਲੀ ਜਿਮ ਲਾਉਂਦੇ ਗਏ ਲਾਉਂਦੇ ਗਏ, ਉਸ ਤੋਂ ਬਾਅਦ ਫਿਰ ਜਿਮ ਦਾ ਫਿਰ ਸ਼ੌਂਕ ਪੈ ਗਿਆ।
ਤੇ ਆਪਣੇ ਉਸਤਾਦ ਜੀ ਸ਼ੀ- ਜੇ ਸ਼ੇਰਗਿੱਲ ਨਾਲ ਤੁਸੀਂ ਕਦੋਂ ਮਿਲੇ?
ਭਾਈ ਨਾਲ ਤਾਂ ਮੈਂ ਮਿਲਿਆ ਸੀ, ਆਪਾਂ ਤਾਂ ਕੰਪੀਟੀਸ਼ਨ 'ਚ ਮਿਲੇ ਸੀ ਨਾ ਭਾਈ, ਕਪੂਰਥਲਾ ਕੰਪੀਟੀਸ਼ਨ ਸੀਗਾ।
ਹਾਂ ਹਾਂ, ਮੈਂ ਮੈਂ ਨਾ ਕੰਪੀਟੀਸ਼ਨ ਖੇਡਣ ਗਿਆ ਸੀ ਇੱਥੇ ਆਪਣੇ ਕਪੂਰਥਲੇ, ਮਿਸਟਰ ਪੰਜਾਬ ਦੋ ਹਜ਼ਾਰ ਤੇਈ ਦੀ ਕਿ ਬਾਈ ਦੀ ਗੱਲ ਆ।
ਅੱਛਾ। ਅੱਛਾ ਅੱਛਾ।
ਬਾਈ ਦੀ ਗੱਲ ਹੈ ਜੀ।
ਅੱਛਾ।
ਅਹ ਨਵੰਬਰ 'ਚ ਹੋਇਆ ਸੀ ਉਹ ਕੰਪੀਟੀਸ਼ਨ, ਗਿਆਰ੍ਹਵੇਂ ਮਹੀਨੇ।
ਤੇ ਭਾਈ ਦੀ ਆਪਾਂ ਭਾਈ ਦੀ ਸ਼ਾਇਦ ਅਹ, ਇਹਨਾਂ ਇਹਨਾਂ ਦਾ ਵੀ ਕੰਪੀਟੀਸ਼ਨ ਸੀਗਾ ਤੇ ਮੇਰਾ ਤੇ ਗੈਸਟ ਪੋਜ਼ਿੰਗ ਸੀਗੀ।
ਅੱਛਾ। ਅੱਛਾ ਅੱਛਾ।
ਤੇ ਅਹ, ਮੈਂ ਰਜਿਸਟ੍ਰੇਸ਼ਨ ਵਗੈਰਾ ਕਰਾ ਰਿਹਾ ਸੀਗੇ, ਇਹ ਭਾਈ ਬੈਠੇ ਸੀਗੇ, ਇੱਕ ਆਪਣੇ ਭਾਈ ਦਾ ਨਾਮ ਕੀ ਹੈ, ਰਕੇਸ਼ ਭਾਈ, ਦੋਨੇ ਜਣੇ ਬੈਠੇ ਸੀ, ਸੀਨੀਅਰ ਆਪਣੇ
ਉਹ ਰਕੇਸ਼ ਭਾਜੀ ਆਪਣੇ ਸੀਨੀਅਰ।
ਅੱਛਾ ਅੱਛਾ।
ਤੋਂ। ਤੇ ਦੋਨੇ ਜਣੇ ਤਾਂ ਮੈਂ ਪਰ ਇਹਨਾਂ ਦੋਨਾਂ ਨੂੰ ਪਹਿਲਾਂ ਤੋਂ ਹੀ ਜਾਣਦਾ ਸੀ ਭਾਈ ਉਹਨਾਂ ਨੂੰ, ਕਿਉਂਕਿ ਆ ਵੀ ਮੈਨੂੰ ਫੇਸਬੁੱਕ ਤੇ ਕਿਤੇ ਨਾ ਕਿਤੇ ਪਹਿਲਾਂ ਮੈਂ ਦਿਖਦਾ ਹੁੰਦਾ ਸੀਗਾ।
ਅੱਛਾ ਅੱਛਾ।
ਤੇ ਉਹਨਾਂ ਨੂੰ ਵੀ, ਤੇ ਮੈਂ ਭਾਈ ਨੂੰ ਆਪ ਹੀ ਜਾ ਕੇ ਮਿਲ ਕੇ ਆਇਆ।
ਠੀਕ ਹੈ।
ਮੈਂ ਕਿਹਾ ਹਾਂਜੀ ਭਾਈ ਕਿੱਦਾਂ ਜੀ? ਤੇ ਫਿਰ ਭਾਈ ਨੇ ਵੀ ਦੋਨਾਂ ਨੇ ਬੁਲਾਇਆ ਮੈਨੂੰ। ਫਿਰ ਉਸ ਤੋਂ ਬਾਅਦ ਭਾਈ
ਅੱਛਾ।
ਫਿਰ ਉਸ ਤੋਂ ਬਾਅਦ ਉੱਥੇ ਮਿਲਦੇ ਗੱਲਬਾਤ ਕੀਤੀ ਤੇ ਜਦੋਂ ਕੰਪੀਟੀਸ਼ਨ ਖਤਮ ਹੋਇਆ,
ਆਪੇ
ਅੱਛਾ।
ਫਿਰ ਇਹ ਮੇਰੇ ਨਾਲ ਹੀ ਗੱਡੀ 'ਚ ਬੈਠ ਕੇ ਆਇਆ ਸੀ।
ਆਹ ਆਪਾਂ ਕੰਮ ਦੇ
ਮਤਲਬ ਇਕੱਠੇ ਸੀ ਦੋਨੋਂ ਗੱਡੀ ਗੱਡੀ ਲੈ ਗਏ।
ਹਾਂ, ਮਤਲਬ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਆਇਆ ਕਿੱਦਾਂ?
ਬਸ ਜਾਣ ਆ
ਅੱਛਾ।
ਇਹ ਮੈਨੂੰ ਕਹਿੰਦਾ ਭਾਜੀ ਮੈਂ ਬੱਸ 'ਚ ਆਇਆ ਸੀ।
ਬਸ ਗਿਆ ਬੱਸੇ ਸੀਗਾ ਮੈਂ, ਤੇ
ਹੈਂ।
ਅੱਛਾ।
ਭਾਈ ਕਹਿੰਦਾ ਕਿਉਂ ਤੂੰ ਦਿੱਕਤ ਤੈਨੂੰ ਕਰਨੀ ਆ, ਤੂੰ ਆ- ਆਉਣ ਜਦੋਂ ਜਾਊਂਗਾ ਨਾ
ਤੇ ਮੈਂ ਕਿਹਾ ਯਾਰ
ਅੱਛਾ। ਅੱਛਾ।
ਤੇ ਸਾਡੇ ਨਾਲ ਹੀ ਗੱਡੀ 'ਚ ਚੱਲ ਪਈ। ਕਹਿੰਦਾ ਨਹੀਂ ਤਾਂ ਤੈਨੂੰ ਉੱਦਾਂ ਰਸਤੇ 'ਚ ਔਖਾ ਹੋ ਜਾਊਗਾ, ਰਾਤ ਦਾ ਟਾਈਮ ਆ।
ਕੀ ਗੱਲਾਂ ਬਾਤਾਂ ਕੀਤੀਆਂ ਗੱਡੀ ਦੇ ਵਿੱਚ?
ਹਨੇਰਾ ਹੋ ਗਿਆ ਸੀ ਕਾਫੀ।
ਗੱਡੀ ਦੇ ਵਿੱਚ ਵੀ ਆਹੀ ਆ ਕਿ ਤੂੰ ਅ, ਦੱਸ ਭਾਈ ਦੱਸੇ।
ਗੱਡੀ ਦੇ ਵਿੱਚ ਇਹੀ ਵੀ ਇਹਨੂੰ ਮੈਂ ਗਣੇਸ਼ ਗਣੇਸ਼ ਕਹਿੰਦਾ ਭਾਜੀ ਮੈਂ ਤੁਹਾਡੇ ਜਿਮ ਆ ਜਾਇਆ ਕਰੂੰਗਾ, ਵੀ ਆ ਸਕਦਾ ਮੈਂ?
ਅੱਛਾ ਅੱਛਾ ਅੱਛਾ। ਠੀਕ,
ਤੇ ਮੈਂ ਕਿਹਾ ਗਣੇਸ਼ ਤੇਰੇ ਲਈ ਆਪਣੇ ਦਰਵਾਜ਼ੇ ਹਮੇਸ਼ਾ ਖੁੱਲੇ ਆ, ਵੀ ਜਿੰਨਾ ਵੀ ਜਦੋਂ ਤੂੰ ਮਰਜ਼ੀ ਆ ਜਾ, ਵੀ
ਹਾਂ, ਆਹ ਗੱਲ ਸੀਗੀ ਮੈਂ ਤੁਮ
ਅੱਛਾ।
ਜਿੰਨਾ ਹੋ ਸਕਿਆ ਤੇਰੀ ਆਪਾਂ ਹੈਲਪ ਕਰਾਂਗੇ ਅੱਗੇ ਵਧਣ ਲਈ।
ਠੀਕ। ਠੀਕ।
ਹਾਂ, ਇਹ ਗੱਲ ਸੀਗੀ ਕਿ ਭਾਈ ਨੇ ਨਾ ਮੈਨੂੰ ਆਹ ਗੱਲ ਕਹੀ ਸੀਗੀ ਕਿ ਮਤਲਬ ਤੇਰੇ ਲਈ ਦਰਵਾਜ਼ੇ ਹਮੇਸ਼ਾ ਖੁੱਲੇ ਆ।
ਹਾਂਜੀ ਹਾਂਜੀ। ਅੱਛਾ।
ਤੇ ਉਹ ਗੱਲ ਮਤਲਬ ਜ਼ਿਆਦਾ ਮੇਰੇ ਦਿਮਾਗ 'ਚ ਰਹਿ ਗਈ ਸੀਗੀ ਮੇਰੇ।
ਅੱਛਾ ਅੱਛਾ ਅੱਛਾ।
ਤੇ ਫਿਰ ਉਸ ਤੋਂ ਬਾਅਦ ਫਿਰ ਉਹ ਕੁ- ਕੁਛ
ਮਤਲਬ ਮਾਨ ਤਾਨ ਭਾਈ ਨੇ ਪੂਰਾ ਤੇਰਾ ਕੀਤਾ ਤੁਹਾਡਾ।
ਹਾਂ ਹਾਂ, ਉਸ ਤੋਂ ਬਾਅਦ ਹਾਂ ਆਹ ਗੱਲ ਜਿੱਦਾਂ ਮੇਰੇ ਦਿਮਾਗ 'ਚ ਪੈ ਗਈ ਸੀ ਨਾ, ਤੇ ਗੱਲਾਂ ਤਾਂ ਬਾਕੀ ਵੀ ਜ- ਸਾਰੀਆਂ ਜਿਹੜੀਆਂ ਭਾਈ ਨੇ ਕਹੀਆਂ ਸੀਗੀਆਂ ਸੀ, ਪਰ ਮੈਂ ਉਹ ਉਹ ਉਸ ਟਾਈਮ ਤੇ ਮੈਂ ਕਿਤੇ ਹੋਰ ਜਿਮ ਲਾਉਂਦਾ ਸੀਗਾ।
ਅੱਛਾ ਅੱਛਾ। ਹਾਂਜੀ ਹਾਂਜੀ। ਅੱਛਾ।
ਤੇ ਫਿਰ ਮੈਂ ਕਿਹਾ ਫਿਰ ਉਸ ਤੋਂ ਬਾਅਦ ਫਿਰ ਇੱਦਾਂ ਸੀਨ ਹੋਇਆ ਨਾ ਭਾਈ, ਜਿੱਦਣ ਭਾਈ ਨਾਲ ਆਪਾਂ ਖੇਡ ਕੇ ਆਏ ਨਾ ਸਾਰੇ, ਤੇ ਉਸ ਤੋਂ ਦੋ ਤਿੰਨ ਦਿਨ ਬਾਅਦ ਮੇਰੇ ਡੈਡੀ ਐਕਸਪਾਇਰ ਹੋ ਗਏ।
ਹਾਂਜੀ ਹਾਂਜੀ।
ਫਾਦਰ ਸਾਹਿਬ ਦੇ ਦੋ ਤਿੰਨ ਦਿਨ ਬਾਅਦ ਹੀ, ਉਹ ਜਦ ਕਿ ਉਹ ਤੋਂ ਇੱਕ ਦਿਨ ਦੋ ਕੁ ਦਿਨ ਪਹਿਲਾਂ ਮੇਰੇ ਡੈਡੀ ਨਾਲ ਗੱਲ ਹੋਈ ਸੀ ਫਾਦਰ ਸਾਹਿਬ ਨਾਲ।
ਅੱਛਾ ਅੱਛਾ। ਅੱਛਾ।
ਤੇ ਬਾਅਦ ਚ ਫੋਨ ਆਇਆ ਵੀ ਇੱਦਾਂ ਇੱਦਾਂ ਹੋ ਗਿਆ। ਮੈਂ ਕਿਹਾ ਲੈ ਆਹ ਕੀ ਹੋ ਗਿਆ।
ਅੱਛਾ।
ਤੇ ਉਹ ਭਾਈ ਮੈਂ ਨਾ ਮਨ ਜਿਹਾ ਹੀ ਟੁੱਟ ਗਿਆ। ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਨਾ ਫਿਰ ਪਿੰਡ ਚਲ ਗਿਆ ਸੀਗਾ ਮੈਂ।
ਅੱਛਾ, ਫਿਰ ਉਸ ਤੋਂ ਬਾਅਦ ਵਾਪਸ ਆਏ?
ਹਾਂ, ਫਿਰ ਸੱਤ ਅੱਠ ਮਹੀਨੇ ਬਾਅਦ ਵਾਪਸ ਆਇਆ ਸੀਗਾ ਮੈਂ। ਉਦੋਂ ਪੂਰਾ ਮਤਲਬ ਡਾਊਨ ਹੋ ਗਿਆ ਸੀਗਾ।
ਅੱਛਾ ਅੱਛਾ।
ਤੇ ਖਾਣਾ ਮਤਲਬ ਡਾਈਟ ਵੀ ਨਹੀਂ ਸੀਗੀ ਨਹੀਂ, ਉਦੋਂ ਟੈਨਸ਼ਨ ਹੀ ਨਹੀਂ ਪੈ ਗਈ ਸੀਗੀ। ਤੇ ਤੁਹਾਨੂੰ ਪਤਾ ਜਦੋਂ ਫਾਦਰ ਸਾਹਿਬ ਚਲ ਜਾਂਦੇ ਤਾਂ ਥੋੜਾ ਸਿਸਟਮ ਖਰਾਬ ਹੋ ਜਾਂਦਾ।
ਠੀਕ ਹੈ। ਹਾਂਜੀ, ਘਰ ਦੇ ਹਾਲਾਤ ਜ਼ਿਆਦਾ ਵਿਗੜ ਜਾਂਦੇ ਆ।
ਹਾਂ, ਹਾਲਾਤ ਵੀ ਸੀ ਭਾਈ ਇੱਦਾਂ ਸੀਗਾ ਨਾ, ਜਦੋਂ ਮ- ਮ- ਮੇਰੇ ਜਦੋਂ ਫਾਦਰ ਸਾਹਿਬ ਗਏ ਸੀਗੇ ਤਾਂ ਮੈਨੂੰ ਉਹ ਟਾਈਮ ਤੇ ਪਹਿਲੀ ਵਾਰ ਇੱਦਾਂ ਫੀਲ ਹੋਇਆ ਸੀਗਾ ਮੈਨੂੰ ਕਿ ਮੈਂ ਇਕੱਲਾ ਰਹਿ ਗਿਆ।
ਅੱਛਾ।
ਉਹ ਟਾਈਮ ਤੇ ਮੈਨੂੰ ਇੱਦਾਂ, ਜਦ ਕਿ ਜਦੋਂ ਡੈਡੀ ਸੀਗੇ ਨਾ, ਤਾਂ ਇੰਨਾ ਪਤਾ ਨਹੀਂ ਚੱਲਦਾ ਸੀਗਾ, ਜਦੋਂ ਕਿ ਮੈਂ ਵਿਹਲਾ ਸੀਗਾ, ਮੈਂ ਕੰਮ ਕੁਮ ਨਹੀਂ ਕਰਦਾ ਸੀਗਾ, ਪਰ ਇੰਨਾ ਪਤਾ ਸੀਗਾ ਕਿ ਹਾਂ ਡੈਡੀ ਮ- ਪਿੱਛੇ ਹੈਗਾ ਆ, ਕਿਉਂਕਿ ਬਾਕੀ ਭਾਵੇਂ ਸਾਰੇ ਛੱਤ ਸਾਥ ਛੱਡ ਦਿੰਦੇ ਆ, ਪਰ ਮਾਂ ਪਿਓ ਨਹੀਂ ਛੱਡਦੇ ਆ।
ਹਾਂਜੀ ਹਾਂਜੀ। ਅੱਛਾ ਅੱਛਾ, ਤੇ ਘਰ ਦਾ ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਜੀ?
ਗੁਜ਼ਾਰਾ ਤਾਂ ਚਲੋ ਹੁਣ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਦਾਲ ਰੋਟੀ ਚੱਲ ਰਹੀ ਆ, ਠੀਕ ਆ।
ਅੱਛਾ ਅੱਛਾ।
ਪਰ ਉਹ ਤੋਂ ਉਹ ਟਾਈਮ ਤੇ ਫਿਰ ਮੈਂ ਪਿੰਡ ਚਲ ਗਿਆ ਸੀਗਾ, ਫਿਰ ਮੈਂ ਫਿਰ ਸੱਤ ਅੱਠ ਮਹੀਨੇ ਬਾਅਦ ਮੈਂ ਪਿੰਡ ਆ- ਉਹ ਇੱਧਰ ਆਇਆ ਪੰਜਾਬ ਮੈਂ।
ਅੱਛਾ। ਹੂੰ।
ਉਸ ਤੋਂ ਬਾਅਦ ਜਦੋਂ ਮੈਂ ਇੱਧਰ ਆਇਆ ਨਾ, ਮੈਂ ਫਿਰ ਉਸ ਤੋਂ ਬਾਅਦ ਤਾਂ ਪੂਰਾ ਜਿੱਦਾਂ ਉਹ ਹੋ ਗਿਆ ਸੀਗਾ, ਜਿੱਦਾਂ ਹੁੰਦਾ ਨਹੀਂ ਆ, ਡੈਡੀ ਹੋ ਗਿਆ ਸੀ ਪੂਰਾ, ਬੋਡੀ ਬੂਡੀ ਵੀ ਪੂਰੀ ਮਤਲਬ ਖਰਾਬ ਹੋ ਗਈ ਸੀਗੀ। ਤੇ ਜਿਮ ਵੀ ਕਿੰਨਾ ਟਾਈਮ ਹੋਇਆ ਸੀ, ਸੱਤ ਅੱਠ ਮਹੀਨੇ ਭਾਈ ਜਿਮ ਨਾ ਲੈਣਾ।
ਅੱਛਾ ਅੱਛਾ।
ਤੇ ਉਹ ਤਾਂ ਉਸ ਤੋਂ ਹੀ ਪੁੱਛੋ ਜਿਹੜਾ ਐਥਲੀਟ ਆ, ਜਿਹੜਾ ਜਿਮ ਕੰਟੀਨਿਊ ਲਾਉਂਦਾ, ਤੇ ਉਹਦੇ ਉਹਦੇ ਲਾਈਫ 'ਚ ਇੱਦਾਂ ਦਾ ਮਤਲਬ।
ਹਾਂਜੀ ਹਾਂਜੀ। ਜਦੋਂ ਉਸ ਤੋਂ ਬਾਅਦ ਤੁਸੀਂ ਆਏ ਵਾਪਸ, ਆਪਣੇ ਉਸਤਾਦ ਜੀ ਕੋਲ ਗਏ?
ਹਾਂ ਬਾਅਦ ਚ, ਹਾਂ ਉਹੀ ਤੁਹਾਨੂੰ ਦੱਸਣ ਲੱਗਾ ਸੀ। ਉਸ ਤੋਂ ਬਾਅਦ ਫਿਰ ਆਇਆ ਮੈਂ, ਤੇ ਦੋ ਕੁ ਦਿਨ ਬਾਅਦ ਹੀ, ਦੋ ਤਿੰਨ ਦਿਨ ਬਾਅਦ ਹੀ ਫਿਰ ਨਾ ਮੈਂ ਭਾਈ ਨੂੰ ਮੈਸੇਜ ਕੀਤਾ ਸੀਗਾ
ਅੱਛਾ ਅੱਛਾ। ਹਾਂਜੀ ਹਾਂਜੀ।
ਹੂੰ।
ਕਿ ਮੈਂ ਭਾਈ ਆਉਣਾ ਚਾਹੁੰਦਾ ਤੁਹਾਡੇ ਜਿਮ।
ਅੱਛਾ ਅੱਛਾ, ਫਿਰ ਭਾਈ ਕੀ ਕਹਿੰਦੇ?
ਤੇ ਜੇ ਭਾਜੀ ਨੇ ਤਾਂ ਭਾਜੀ ਨੇ ਤਾਂ ਪਹਿਲਾਂ ਹੀ ਕਿਹਾ ਤਾ ਕਿ ਦਰਵਾਜ਼ੇ ਖੁੱਲ੍ਹੇ ਆ।
ਹਾਂਜੀ ਹਾਂਜੀ।
ਉਹ ਫਿਰ ਮੈਂ ਜਿਹੜੇ ਜਿਮ ਜਾਂਦਾ ਸੀ ਨਾ, ਫਿਰ ਉਹ ਮੈਨੂੰ ਉਹ ਟਾਈਮ ਤੇ ਮੈਨੂੰ ਫੀਲ ਪਤਾ ਕੀ ਹੋਇਆ, ਜਿਹੜੇ ਜਿਮ ਮੈਂ ਛੱਡਿਆ ਨਾ, ਮੈਂ ਬਿਨਾਂ ਦੱਸੇ ਛੱਡਤਾ ਸੀਗਾ।
ਅੱਛਾ ਅੱਛਾ।
ਫਿਰ ਸਿੱਧੇ ਹੀ ਭਾਜੀ ਕੋਲ ਆ ਗਿਆ ਸੀਗਾ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਅੱਛਾ ਅੱਛਾ ਅੱਛਾ। ਅੱਛਾ।
ਤੇ ਫਿਰ ਭਾਜੀ ਕੋਲ ਆਇਆ, ਫਿਰ ਉਸ ਤੋਂ ਬਾਅਦ ਹੀ ਫਿਰ ਮੇਰੀ ਸ਼ੁਰੂਆਤ ਵਧੀਆ ਹੋ ਗਈ, ਫਿਰ ਫਿਰ ਚੜ੍ਹਦੀ ਕਲਾ 'ਚ ਸੀ ਭਾਈ ਫਿਰ।
ਜੀ। ਤੇ ਭਾਈ ਜਿੱਦਾਂ ਮਤਲਬ ਪਹਿਲੀ ਬੋਡੀ ਤੇ ਜਦੋਂ ਉਸਤਾਦ ਉਸਤਾਦ ਜੀ ਕੋਲ ਆਏ ਦੂਜੀ ਵਾਰੀ ਤੁਸੀਂ, ਤੇ ਕਿੰਨਾ ਕੁ ਮਤਲਬ ਫਰਕ ਸੀ ਬੋਡੀ 'ਚ?
ਜ਼ਮੀਨ ਆਸਮਾਨ ਦਾ ਫਰਕ ਸੀ ਭਾਈ, ਉਹਦਾ ਭਾਈ ਦੱਸੂਗਾ ਤੁਹਾਨੂੰ।
ਮਤਲਬ ਜਿੱਦਾਂ ਪਹਿਲਾਂ ਉਹ ਕਰਦਾ ਸੀ, ਉਦਾਂ ਹੀ ਜਿਮ ਸ਼ੌਂਕ ਲਈ ਕਰਦਾ ਸੀ।
ਹਾਂਜੀ ਹਾਂਜੀ।
ਤੇ ਜਿਹੜੇ ਇਹਦੇ ਪਹਿਲੇ ਕੋਚ ਸੀਗੇ, ਚਲੋ ਉਹਨਾਂ ਨੇ ਜਿੰਨਾ ਵੀ ਦੱਸਿਆ ਇਹਨੇ ਕੀਤਾ ਤੇ ਕੰਪੀਟੀਸ਼ਨਾਂ ਤੇ ਜਾਂਦਾ ਰਿਹਾ।
ਹਾਂਜੀ ਹਾਂਜੀ। ਅੱਛਾ।
ਉਦੋਂ ਵੀ ਮੈਂ
ਪਰ ਫਿਰ ਆਪਾਂ ਇਹਨੂੰ ਜਦੋਂ ਇਹ ਆਪਣੇ ਕੋਲ ਆਇਆ, ਫਿਰ ਆਪਾਂ ਇਹਨੂੰ ਪ੍ਰੋਫੈਸ਼ਨਲੀ ਤਰੀਕੇ ਨਾਲ ਤਿਆਰ ਕੀਤਾ, ਕਿਉਂਕਿ ਇਹ ਜਿਹੜਾ ਆਪਣੇ ਇੰਡੀਆ ਦਾ ਮੇਨ ਕੰਪੀਟੀਸ਼ਨ ਸ਼ੇਰੂ ਕਲਾਸ ਸੀਗਾ, ਉਹਦੇ ਵਿੱਚ ਇਹ ਗਿਆ ਸੀ ਮੇਰੇ ਖਿਆਲ ਨਾਲ ਪਹਿਲੋਂ ਵੀ,
ਹਾਂਜੀ ਹਾਂਜੀ।
ਹੂੰ
ਅੱਛਾ ਅੱਛਾ ਅੱਛਾ।
ਪਹਿਲੋਂ ਵੀ ਗਿਆ ਸੀ ਨਾ ਉਹ ਤੋਂ।
ਹੂੰ ਪਹਿਲਾਂ ਵੀ ਆਉਣਾ। ਜਦ ਕਿ ਮੈਂ ਭਾਈ ਤੋਂ ਜਦੋਂ ਮੈਂ ਨਹੀਂ ਆਇਆ ਸੀਗਾ ਨਾ, ਉਸ ਤੋਂ ਪਹਿਲਾਂ ਵੀ ਮੈਂ ਘੱਟੋ ਘੱਟ ਸਤਾਰਾਂ ਅਠਾਰਾਂ ਕੰਪੀਟੀਸ਼ਨ ਖੇਡ ਚੁੱਕਾ ਸੀ।
ਹਾਂਜੀ ਹਾਂਜੀ।
ਹਾਂ,
ਅੱਛਾ।
ਪਰ ਉਦੋਂ ਆਹ ਆ ਕਿ ਨਾਮ ਨਹੀਂ ਸੀਗਾ, ਜਿੱਦਾਂ ਇੱਕ ਹੁੰਦਾ ਨਾ, ਜਿੱਦਾਂ ਹੁਣ ਲੋਕੀ ਜਾਣਦੇ ਆ, ਪਛਾਣਦੇ ਆ, ਉਹ ਚੀਜ਼ ਨਹੀਂ ਸੀਗੀ।
ਹਾਂਜੀ। ਅੱਛਾ।
ਉਹਦਾ ਸ਼ੌਂਕ ਸੀ, ਕੰਪੀਟੀਸ਼ਨ ਖੇਡਦਾ ਸੀਗਾ, ਪਰ ਉਹ ਟਾਈਮ ਤੇ ਬੋਡੀ ਉਹ ਟਾਈਮ ਤੇ ਵੀ ਸੀਗੀ, ਪਰ ਇੱਦਾਂ ਦੀ ਬੋਡੀ ਨਹੀਂ ਸੀਗੀ ਜਦੋਂ ਮੈਂ ਭਾਜੀ ਕੋਲ ਆਇਆ, ਕਿਉਂਕਿ
ਅੱਛਾ। ਆਹ ਤੁਹਾਡੀ ਪੁਰਾਣੀ ਪੁਰਾਣੀ ਪ੍ਰੋਫਾਈਲ ਵੀ ਤੁਹਾਡੀ ਚੈੱਕ ਕੀਤੀ, ਦੇਖੀ ਸੀ, ਉਹਦੇ ਵਿੱਚ ਮਤਲਬ ਇੰਨੀ ਤੁਹਾਡੀ ਸ਼ੇਪ, ਕਟਿੰਗ ਕੁਟਿੰਗ ਇੰਨੀ ਸੀਗੀ, ਇੰਨੀ ਗੱਲਬਾਤ।
ਹਾਂ ਤਾਂ
ਹੁਣ ਜਿੱਦਾਂ ਮੈਂ ਦੇਖ ਰਿਹਾ ਤੁਹਾਡੀ
ਹੂੰ ਹੂੰ ਨਹੀਂ ਫਿਰ ਭਾਈ ਉਹ ਚੀਜ਼ 'ਚ ਫਿਰ ਆਹ ਚੀਜ਼ 'ਚ ਬਹੁਤ ਫਰਕ ਆ ਨਾ ਫਿਰ।
ਜ਼ਮੀਨ ਆਸਮਾਨ ਦਾ ਫਰਕ ਹੈਗਾ। ਹਾਂਜੀ।
ਹਾਂ ਉਹ ਫਿਰ ਪਰਫੈਕਟ
ਉਹ ਫਿਰ ਇਦਾਂ ਹੋ ਗਿਆ ਨਾ, ਇਹਨੂੰ ਆਪਾਂ ਫਿਰ ਪੂਰਾ ਤਿਆਰ ਉਸ ਕੰਪੀਟੀਸ਼ਨ ਲਈ ਕੀਤਾ ਪਰਫੈਕਟ,
ਪਰਫੈਕਟ ਹਾਂ।
ਅੱਛਾ ਅੱਛਾ ਅੱਛਾ।
ਮਤਲਬ ਜਿੱਦਾਂ ਪ੍ਰੋਫੈਸ਼ਨਲੀ ਕਰੀਦਾ।
ਹੂੰ
ਇਹਨੇ ਛੇ ਕੁ ਮਹੀਨੇ ਲਾਏ ਸੀ ਮੇਰੇ ਖਿਆਲ ਨਾਲ ਇੱਥੇ ਨਾ ਲਗਾਤਾਰ।
ਨਹੀਂ ਨਹੀਂ ਭਾਈ, ਦੋ ਸਾਲ ਲਾਏ ਮੈਂ ਤੁਹਾਡੇ।
ਤੇ ਜੀ ਜੀ ਜਿਵੇਂ ਕਿ ਆਪਾਂ ਗੱਲ ਕਰੀਏ ਇੰਸਟਾਗ੍ਰਾਮ ਇੰਸਟਾਗ੍ਰਾਮ ਫੇਸਬੁੱਕ, YouTube ਦੇ ਵਿੱਚ ਜਿੱਦਾਂ ਕੁੜੀਆਂ ਦੀ ਕਾਫੀ ਜਿਮ ਦੇ ਵਿੱਚ ਵੀਡੀਓ ਆਉਂਦੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਭਾਈ, ਜਿੱਦਾਂ ਹੁਣ ਆਪਾਂ ਪਤਾ ਕੀ ਆ, ਆਪਣੇ ਜਿਹੜੇ ਇੰਡੀਅਨ ਲੋਕ ਆ ਜਾਂ ਪੰਜਾਬੀ, ਆਪਾਂ ਬਾਹਰਲੇ ਕਲਚਰ ਨੂੰ ਜ਼ਿਆਦਾ ਫੋਲੋ ਕਰਨ ਲੱਗ ਪਏ ਹੁਣ, ਕਿਉਂਕਿ ਉੱਧਰ ਜਿਹੜੀਆਂ ਫੋਰਨਰ ਕੁੜੀਆਂ, ਉਹਨਾਂ ਦੇ ਤਾਂ ਚਲੋ ਮਸਲ ਵਗੈਰਾ ਬਣੇ ਹੁੰਦੇ ਆ, ਉਹ ਛੋਟੇ ਕੱਪੜੇ ਪਾ ਕੇ, ਨਿੱਕਰਾਂ ਪਾ ਕੇ ਵੀਡੀਓ ਪਾਉਂਦੀਆਂ ਆਪਣੇ, ਉਹ ਤਾਂ ਚਲੋ ਆਪਣੀ ਐਕਸਰਸਾਈਜ਼, ਆਪਣੇ ਮਸਲ ਸ਼ੋਅ ਕਰਦੀਆਂ।
ਅੱਛਾ। ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ।
ਪਰ ਆਪਣੇ ਇੱਥੇ ਜਿਹੜੀਆਂ ਪੰਜਾਬੀ ਆ ਜਾਂ ਇੰਡੀਅਨ ਆ, ਉਹਨਾਂ ਦਾ ਕੋਈ ਮਸਲ ਵੀ ਨਹੀਂ ਬਣਿਆ ਹੁੰਦਾ, ਐਡੀ ਐਡੀ ਫੈਟ ਚੜੀ ਹੁੰਦੀ ਆ।
ਅੱਛਾ।
ਤੇ ਉਹ ਛੋਟੀਆਂ ਛੋਟੀਆਂ ਨਿੱਕਰਾਂ ਪਾ ਕੇ ਅੱਜ ਕੱਲ੍ਹ ਵੀਡੀਓ ਪਾਉਂਦੀਆਂ, ਉਹਦੇ ਵਿੱਚ ਐਕਸਰਸਾਈਜ਼ ਘੱਟ ਹੁੰਦੀ ਆ ਤੇ ਜਿਹੜਾ ਜਿਸਮ ਦਾ ਆਪਣਾ ਸ਼ੋਅ ਅਪ ਕਰਨਾ ਉਹ ਜ਼ਿਆਦਾ। ਮੈਨੂੰ ਲੱਗਦਾ ਇਹਨੂੰ ਦੇਖ ਕੇ ਆਪਣੇ ਬੱਚੇ ਵੀ ਵਿਗੜਦੇ ਪਏ ਆ ਤੇ ਕੋਈ ਵੀ ਦੇਖਣ ਵਾਲਾ ਇਹ ਇੱਕ ਤਰੀਕੇ ਦਾ ਗੰਦ ਹੀ ਆ।
ਉਹ ਬੈ
ਤੇ ਫੋਲੋਅਰ ਵੀ ਆਪਾਂ ਦੇਖੀਦੇ ਉਹਨਾਂ ਤੇ ਜ਼ਿਆਦਾ ਜਿਹੜਾ ਜ਼ਿਆਦਾ ਗੰਦ ਪਾਉਂਦਾ ਸੋਸ਼ਲ ਮੀਡੀਆ ਤੇ, ਤੇ ਜਿਹੜੀ ਚੰਗੀ ਚੀਜ਼ ਦੱਸਦੇ ਆ ਉਹਨੂੰ ਲੋਕੀ ਘੱਟ ਫੋਲੋ ਕਰਦੇ।
ਅੱਛਾ। ਉਹੀ ਮੈਂ ਕਹਿ ਰਿਹਾ, ਚੰਗੀ ਚੀਜ਼ ਨੂੰ ਕੋਈ ਦੇਖਦਾ ਨਹੀਂ ਹੈ ਨਾ ਉਹਨਾਂ ਦੀ।
ਹਾਂਜੀ।
ਹੁਣ ਭਾਈ ਸਾਡੇ ਭਾਈ ਹੁਣ ਜਿਵੇਂ ਕਿ ਆਪਾਂ ਤੁਹਾਡੇ ਵੀ ਗੱਲ ਕਰੀਏ, ਤੁਸੀਂ ਤੁਹਾਡੇ ਜਿੱਦਾਂ ਮਤਲਬ ਇੰਨੀ ਵਧੀਆ ਵੀਡੀਓ ਬਣਾਉਂਦੇ ਹੋ ਤੇ ਉਹਨੂੰ ਕੋਈ ਫੋਲੋ ਨਹੀਂ ਕਰਦਾ, ਹੋਰ ਪਾਸੇ ਲੋਕੀ ਦੁਨੀਆ ਭੱਜਦੀ।
ਹਾਂਜੀ। ਨਹੀਂ, ਹਾਂਜੀ, ਕਿਉਂਕਿ ਚੰਗੀਆਂ ਚੀਜ਼ਾਂ ਦੇਖਣ ਵਾਲੇ ਬਹੁਤ ਘੱਟ ਆ। ਅੱਜ ਕੱਲ੍ਹ ਟਾਈਮ ਹੀ ਉੱਦਾਂ ਦਾ ਆ ਵੀ ਲੋਕਾਂ ਦੇ ਦਿਮਾਗ 'ਚ ਇੰਨਾ ਕੁ ਗੰਦ ਭਰ ਗਿਆ, ਜੋ ਆਪਾਂ ਗੰਦਾ ਦੇਖਣਾ ਉਹੀ ਆਪਣੇ ਦਿਮਾਗ 'ਚ ਗੰਦ ਭਰ ਜਾਂਦਾ।
ਹਾਂਜੀ ਹਾਂਜੀ। ਅੱਛਾ ਅੱਛਾ। ਅੱਛਾ।
ਤੇ ਅੱਜ ਕੱਲ੍ਹ ਕੁੜੀਆਂ ਨੂੰ ਵੀ ਪਤਾ ਆ ਕਿ ਆਹੀ ਕੁਛ ਲੋਕੀ ਦੇਖਣਾ ਚਾਹੁੰਦੇ ਆ, ਤੇ ਉਹ ਵੀ ਆਪਣਾ ਇੱਕ ਹਿਸਾਬ ਦਾ ਜਿਸਮ ਹੀ ਸ਼ੋਅ ਕਰ ਰਹੀਆਂ।
ਅੱਛਾ।
ਮੈਨੂੰ ਲੱਗਦਾ ਐਕਸਰਸਾਈਜ਼ ਦੇ ਵਿੱਚ ਕੋਈ ਮ, ਉਹ ਹੁੰਦਾ ਨਹੀਂ ਰੋਲ ਉਹਦਾ ਇੰਨਾ।
ਠੀਕ।
ਤੇ ਜਦੋਂ ਵੀ ਉਹਨਾਂ ਨੇ ਕੋਈ ਅਸੀਂ ਕਿਤੇ ਵੀ ਹੁਣ ਕੋਈ ਖੋਲੀ ਦੀ ਆਪਾਂ ਇੰਸਟਾਗ੍ਰਾਮ ਤੇ ਰੀਲ, ਤੇ ਉਹ ਕੁੜੀਆਂ ਹੀ ਮੂਹਰੇ ਆਉਂਦੀਆਂ ਤੇ ਉਹ ਹਮੇਸ਼ਾ ਹੀ ਆਪਣਾ ਸਰੀਰ ਹੀ ਮਤਲਬ ਇਸ ਤਰੀਕੇ ਨਾਲ ਦਿਖਾਉਂਦੀਆਂ ਆ ਵੀ ਮਤਲਬ ਅਹ ਛੋਟੇ ਬੱਚੇ ਦੇਖ ਕੇ ਜਾਂ ਯੰਗ ਜਨਰੇਸ਼ਨ ਦੇਖ ਕੇ ਉਹ ਗਲਤ ਪਾਸੇ ਜਾਊਗੀ, ਚੰਗੇ ਪਾਸੇ ਨਹੀਂ ਜਾਊਗੀ।
ਹਾਂਜੀ ਹਾਂਜੀ।
ਤੇ ਇਹ ਇਹਨਾਂ ਨੂੰ ਮੇਰੇ ਹਿਸਾਬ ਨਾਲ ਨਹੀਂ ਕਰਨਾ ਚਾਹੀਦਾ। ਚਲੋ ਐਕਸਰਸਾਈਜ਼ ਕਰੋ ਜਿਹਦੇ ਵੱਲ ਦੇਖ ਕੇ ਬੰਦਾ ਮੋਟੀਵੇਟ ਹੋਵੇ, ਜਾਂ ਕੋਈ ਐਕਸਰਸਾਈਜ਼ ਬਾਰੇ ਦੱਸੋ।
ਮੈਂ ਵੀ ਭਾਜੀ ਮੈਂ ਵੀ ਹਾਲੇ ਨਾ ਥੋੜੇ ਦਿਨ ਪਹਿਲਾਂ ਇੱਕ ਇਹ, ਕੁੜੀ ਸੀਗੀ, ਉਹ ਵੀ ਮਤਲਬ ਬੋਡੀ ਬਿਲਡਰ ਹੀ ਆ, ਭਲਵਾਨ ਹੀ ਆ।
ਅੱਛਾ ਅੱਛਾ। ਅੱਛਾ।
ਪਰ ਉਹ ਅਹ, ਮਤਲਬ ਇੰਟਰਵਿਊ ਚੱਲ ਰਹੀ ਸੀ ਉਹਨਾਂ ਦੀ ਕੁੜੀ ਦੀ, ਤੇ ਉਹਨਾਂ ਤੋਂ ਵੀ ਆਹੀ ਸਵਾਲ ਪੁੱਛਿਆ ਗਿਆ ਸੀ- ਗਿਆ ਸੀਗਾ ਕਿ ਜਿਹੜੀਆਂ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਵਾ, ਉਹ ਜਿੱਦਾਂ ਮਤਲਬ ਕੱਪੜੇ ਕੁਪੜੇ ਜ਼ਿਆਦਾ ਹੀ ਮਤਲਬ ਬੈਕ ਹੋ ਗਈ ਜਾਂ ਆਪਣੀ
ਅੱਛਾ ਅੱਛਾ। ਹਮ, ਹਾਂਜੀ ਹਾਂਜੀ।
ਹੂੰ।
ਚੈਸਟ ਹੋ ਗਈ, ਜ਼ਿਆਦਾ ਮਤਲਬ ਜਾਂ ਜ਼ਿਆਦਾ ਉਹ ਦਿਖਾਉਣ ਲੱਗ ਪਏ, ਬੈਕ ਤੋਂ ਸ਼ੁਰੂ ਕਰਦੇ।
ਮਤਲਬ ਵੀਡੀਓ ਹੀ ਜਿਹੜੀ ਆ, ਉਹ ਬੈਕ ਤੋਂ ਹੀ ਸ਼ੁਰੂ ਕਰਦੀਆਂ, ਆਪਣੇ ਬੈਕ ਹੀ ਦਿਖਾਉਂਦੀਆਂ, ਹਿੱਪ ਦਿਖਾਉਂਦੀਆਂ ਆਪਣੇ।
ਹੁਣ ਭਾਈ ਤੁਸੀਂ ਭਾਈ ਕਦੇ ਤੁਸੀਂ ਨੋਟਿਸ ਕਰਿਓ ਤੁਸੀਂ, ਉਹ
ਤੇ
ਹਾਂਜੀ।
ਜਦੋਂ ਵੀ ਵੀਡੀਓ ਬਣੂਗੀ ਨਾ, ਪਿੱਛੋਂ ਹੀ ਸਟਾਰਟ ਹੁੰਦੀ ਹੈ।
ਹਾਂ,
ਮਤਲਬ ਸ- ਜਾਣ ਕੈਮਰਾ ਵੀ ਫੋਕਸ ਉੱਤੇ ਹੀ ਹੁੰਦਾ।
ਫੋਕਸ ਇਹ ਦੇਖੋ, ਉਹ ਇੱਕ ਤਾਂ ਹੋ ਗਈ ਨਾ ਜਦੋਂ ਹੁਣ ਚਲੋ ਮੁੰਡੇ ਵੀਡੀਓ ਪਾਉਂਦੇ ਆ, ਉਹ ਆਪਣੀ ਬਾਡੀ ਦਿਖਾਉਂਦੇ ਆ ਹਨਾ, ਮਸਲ ਦਿਖਾਉਂਦੇ ਆ।
ਹਾਂਜੀ ਹਾਂਜੀ।
ਤੇ ਮੈਨੂੰ ਕੁੜੀਆਂ ਦੀ ਸਮਝ ਨਹੀਂ ਆਉਂਦੀ, ਨਾ ਕੋਈ ਉਹਨਾਂ ਦੀ ਬਾਡੀ ਸ਼ੇਪ, ਨਾ ਕੁਝ ਬਣਿਆ, ਉਹ ਬਸ ਪਿੱਛੇ ਹੀ ਆਪਣੀ ਬੈਕ ਹੀ ਦਿਖਾਈ ਜਾਂਦੀਆਂ। ਪਤਾ ਨਹੀਂ ਕੀ ਮਤਲਬ ਇੰਨਾ ਫੋਲੋਅਰ ਦਾ ਚਾਅ ਚੜਿਆ। ਚਲੋ ਧੀਆਂ ਭੈਣਾਂ ਤਾਂ ਸਾਰਿਆਂ ਦੇ ਘਰ ਆ, ਪਰ ਕੀ ਉਹਨਾਂ ਦੇ ਭਰਾ ਜਾਂ ਉਹਨਾਂ ਦੇ ਮਾਪੇ ਨਹੀਂ ਉਹਨਾਂ ਨੂੰ ਰੋਕਦੇ ਵੀ ਇਹੋ ਜਿਹੀਆਂ ਵੀਡੀਓ ਪਾਉਂਦੀਆਂ ਜਿਹੜੀਆਂ, ਹਨਾ?
ਉਹੀ ਭਾਈ ਇੱਦਾਂ ਹੀ ਮਤਲਬ ਚੈਸਟ ਦਿਖਾਉਂਦੇ ਹੁੰਦੇ ਆ ਇੱਦਾਂ ਹੀ, ਮਤਲਬ ਪਤਾ ਨਹੀਂ ਜ਼ਮੀਰ ਹੀ ਮਰ ਚੁੱਕੀ ਉਹਨਾਂ ਦੀ।
ਬਹੁਤ ਗੰਦ ਪੈ ਗਿਆ ਮਤਲਬ ਸੋਸ਼ਲ ਮੀਡੀਆ ਤੇ। ਮੈਂ ਤਾਂ ਕਹਿੰਦਾ ਸਾਡੇ ਆਉਣ ਵਾਲੇ ਬੱਚੇ ਪਤਾ ਨਹੀਂ ਘਰੇ ਬੈਠੇ ਹੀ ਵਿਗੜ ਜਾਣੇ ਆ। ਤੁਸੀਂ ਬਾਹਰ ਉਹਨਾਂ ਨੂੰ ਰੋਕ ਜਿੰਨਾ ਮਰਜ਼ੀ ਰੋਕੀ ਜਾਓ ਜਾਣ ਤੋਂ, ਪਰ ਉਹਨਾਂ ਨੇ ਫੋਨ ਦੇਖ ਦੇਖ ਕੇ ਵਿਗੜ ਜਾਣਾ ਘਰੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੇਰੇ ਹਿਸਾਬ ਨਾਲ ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਆਉਣ ਵਾਲੀ ਪੀੜ੍ਹੀ ਵੀ ਸਾਡੀ ਆ, ਸਾਡੇ ਵੀ ਇੱਕ ਦਿਨ ਬੱਚੇ ਮਤਲਬ ਹੋਣੇ ਹੀ ਆ, ਸਾਡੇ ਤਾਂ ਹੋ ਗਏ ਆ। ਇਹ ਜਿਹੜੀਆਂ ਇਹ ਵੀਡੀਓ ਪਾਉਂਦੀਆਂ, ਇਹਨਾਂ ਦੇ ਵੀ ਵਿਆਹ ਹੋਣੇ, ਇਹਨਾਂ ਦੇ ਬੱਚੇ ਹੋਣੇ ਆ, ਤੇ ਇਹਨਾਂ ਦੇ ਬੱਚੇ ਵੀ ਫਿਰ ਇਹੋ ਜਿਹੇ ਹੀ ਕਰਨਗੇ ਜਿੱਦਾਂ ਦਾ ਆਪ ਕਰਨ ਡੀਆਂ। ਜੇ ਤੁਸੀਂ ਐਕਸਰਸਾਈਜ਼ ਕਰਨੀ, ਚਲੋ ਵਧੀਆ ਗੱਲ ਆ, ਸਰੀਰ ਨੂੰ ਫਿੱਟ ਰੱਖੋ, ਐਕਸਰਸਾਈਜ਼ ਦਿਖਾਓ ਆਪਣੀ ਜਾਂ ਕੁਛ ਉੱਦਾਂ ਵੀਡੀਓ ਪਾ ਲਈ, ਪਰ ਤੁਸੀਂ ਆ ਆਪਣੀ ਬੈਕ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਨਾ ਨਾ ਦਿਖਾਓ, ਜਿਸਮ ਦਾ ਸ਼ੋਅ ਅਪ ਨਾ ਕਰੋ, ਆਪਣਾ ਜਿਸਮ ਨਾ ਦਿਖਾਓ ਨੰਗੇ ਹੋ ਹੋ ਕੇ।
ਠੀਕ। ਤੇ ਇੱਕ ਭਾਈ ਮੈਂ ਹੋਰ ਗੱਲ ਪੁੱਛਣੀ ਤੁਹਾਡੇ ਕੋਲ, ਜਿੱਦਾਂ ਸੋਸ਼ਲ ਮੀਡੀਆ 'ਤੇ ਕਾਫੀ ਜਿੱਦਾਂ ਵਾਇਰਲ ਹੁੰਦੀਆਂ ਵੀਡੀਓ, ਇਹ ਜੋ ਡੱਬੇ ਖਾਓ, ਡੱਬੇ ਖਾਓ, ਡੱਬੇ ਦੇ ਬਿਨਾਂ ਬੋਡੀ ਨਹੀਂ ਬਣਦੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਡੱਬੇ ਖਾਓ, ਡੱਬੇ ਖਾਓ, ਇਹ ਤਾਂ ਅਨਪੜ੍ਹਾਂ ਵਾਲੀ ਗੱਲ ਹੁੰਦੀ ਆ ਭਾਜੀ ਵੀ ਡੱਬੇ ਖਾਓ, ਡੱਬੇ ਕਾਹਦੇ ਖਾਣੇ?
ਹਾਂਜੀ ਉਸਤਾਦ ਜੀ, ਇੱਕ ਗੱਲ ਹੋਰ ਦੱਸੋ ਮੈਨੂੰ, ਜਿਹਦਾ ਮੈਂ ਸੱਤੂ ਹੋ ਗਿਆ, ਚਾਵਲ ਹੋ ਗਏ, ਛੋਲੇ ਹੋ ਗਏ, ਇਹਦੇ ਨਾਲ ਵੀ ਬੋਡੀ ਬਣ ਸਕਦੀ ਹੈ?
ਨਹੀਂ, ਇਹ ਚਲੋ ਆਪਾਂ ਆਪਣੀ ਡਾਈਟ ਦੇ ਵਿੱਚ ਥੋੜ੍ਹਾ ਥੋੜ੍ਹਾ ਸ਼ਾਮਿਲ ਤਾਂ ਕਰ ਸਕਦੇ ਹਾਂ, ਜਿੱਦਾਂ ਛੋਲੇ ਹੋ ਗਏ ਜਾਂ ਕੋਈ ਦਾਲ ਹੋ ਗਈ ਜਾਂ ਚਾਵਲ, ਰਾਈਸ ਸਾਰੇ ਬੋਡੀ ਬਿਲਡਰ ਖਾਂਦੇ, ਉਹ ਕੁਆਂਟਿਟੀ ਦੇ ਵਿੱਚ ਖਾਂਦੇ ਆ।
ਅੱਛਾ। ਅੱਛਾ।
ਪਰ ਜਿਹੜਾ ਆਪਾਂ ਪ੍ਰੋਟੀਨ ਵਗੈਰਾ ਪੂਰਾ ਕਰਨਾ ਨਾ, ਉਹ ਜਾਂ ਤਾਂ ਨੋਨ ਵੈਜ ਜਾਂ ਫਿਰ ਪ੍ਰੋਟੀਨ ਪਾਊਡਰ ਵਗੈਰਾ ਲੈਣਾ ਹੀ ਪੈਂਦਾ। ਜਿਹੜਾ ਇਹ ਅੱਜ ਕੱਲ੍ਹ ਸੱਤੂ ਨੂੰ ਪ੍ਰਮੋਟ ਬੰਦਾ ਕਰ ਰਿਹਾ, ਉਹ ਆਪ ਵੀ ਪ੍ਰੋਟੀਨ ਲੈਂਦਾ, ਉਹ ਆਪ ਵੀ ਸਾਰੇ ਪ੍ਰੋਡਕਟ ਲੈਂਦਾ, ਆਪਣੇ ਆਪਣੇ ਜਿਹੜੇ ਉਹਦੇ ਸਟੂਡੈਂਟ ਆ ਉਹਨਾਂ ਨੂੰ ਵੀ ਸਭ ਕੁਝ ਦਿੰਦਾ, ਸਟੀਰੋਇਡ ਵੀ ਦਿੰਦਾ। ਬਸ ਇੱਕ ਜਿੱਦਾਂ ਫੇਮ ਲੈਣ ਲਈ, ਫੋਲੋਅਰ ਵਧਾਉਣ ਲਈ, ਉਹ ਲੋਕੀ ਉਹੀ ਨਾ ਭੇਡ ਚਾਲ, ਮਤਲਬ ਭੇਡਾਂ ਜਿਹੜੀਆਂ ਵੇ ਉਹ ਝੁੰਡ ਦੇ ਪਿੱਛੇ ਲੱਗ ਜਾਂਦੀਆਂ। ਇੱਕ ਭੇਡ ਅੱਗੇ ਤੁਰ ਪਈ ਆ, ਭੇਡਾਂ ਨੇ ਭੇਡਾਂ ਪਿੱਛੇ ਹੀ ਜਾਣਾ। ਜਿਹੜੇ ਪੜ੍ਹੇ ਲਿਖੇ ਲੋਕ ਆ, ਉਹਨਾਂ ਨੂੰ ਪਤਾ ਵੀ ਬੋਡੀ ਕਿੱਦਾਂ ਬਣਦੀ, ਕਿਹੜੀ ਡਾਈਟ ਲੈਣੀ ਚਾਹੀਦੀ ਆ। ਇਹ ਸੱਤੂ ਸੁੱਤੂ ਨਾਲ ਅਜੇ ਤੱਕ ਨਾ ਤਾਂ ਬੋਡੀ ਬਣੀ ਆ। ਬਾਕੀ ਤੁਸੀਂ ਗਣੇਸ਼ ਨੂੰ ਪੁੱਛ ਲਓ, ਅੱਜ ਤੱਕ ਸੱਤੂ ਪੀਤਾ ਇਹਨੇ?
ਨਹੀਂ ਪੀਤਾ, ਮੈਂ ਬਚਪਨ 'ਚ ਪੀਤਾ।
ਨਹੀਂ, ਬੋਡੀ ਤੇਰੀ ਹੁਣ ਪੀਤ- ਤੈਨੂੰ ਦੱਸਿਆ ਸੱਤੂ ਮੈਂ?
ਨਹੀਂ, ਸੱਤੂ ਤਾਂ ਨਹੀਂ ਦੱਸਿਆ।
ਨਹੀਂ ਦੱਸਿਆ ਨਾ। ਤੇ ਤੂੰ ਤੈਨੂੰ ਮੈਂ ਦੱਸਿਆ ਵੀ ਤੂੰ ਇੰਨੇ ਆ ਹਲਵਾ ਬਣਾ ਕੇ ਖਾ ਲਾ ਜਾਂ ਇਹਨਾਂ ਬੋਡੀ ਬਣ ਜਾਣੀ।
ਨਹੀਂ ਨਹੀਂ ਨਹੀਂ।
ਪ੍ਰੋਟੀਨ ਲੈਣਾ ਨਾ ਤੂੰ?
ਹਾਂ, ਪ੍ਰੋਟੀਨ ਲੈਣਾ।
ਫੇਰ
ਪ੍ਰੋਟੀਨ ਤਾਂ ਭਾਈ ਲੈਣਾ ਹੀ ਪੈਂਦਾ ਕਿ ਨਹੀਂ?
ਪ੍ਰੋਟੀਨ ਦੇਖੋ, ਆਪਾਂ ਨੈਚੁਰਲ ਡਾਈਟ 'ਚ ਇੰਨਾ ਡ- ਨਹੀਂ ਪ੍ਰੋਟੀਨ ਪੂਰਾ ਹੁੰਦਾ ਆਪਣਾ, ਤੇ ਫਿਰ ਆਪਾਂ ਨੂੰ ਉਹ ਹੈਲਪ ਵਾਸਤੇ ਪ੍ਰੋਟੀਨ ਤਾਂ ਲੈਣਾ ਹੀ ਪੈਂਦਾ ਨਾ। ਜਿਹੜੇ ਬੰਦੇ ਕਹਿ ਰਹੇ ਅਸੀਂ ਨਹੀਂ ਲੈਂਦੇ, ਉਹ ਸਾਰਾ ਕੁਝ ਲੈਂਦੇ ਆ। ਉਹ ਸਭ ਇੱਕ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ, YouTube ਤੇ ਨੱਬੇ ਪਰਸੈਂਟ ਜਿਹੜਾ ਝੂਠ ਹੀ ਆ, ਸੱਚਾਈ ਨਹੀਂ ਹੈਗੀ।
ਹਾਂਜੀ ਭਾਈ, ਮਤਲਬ ਜਿਹੜਾ ਅੱਜ ਕੱਲ੍ਹ ਜਿਮ ਦੇ ਵਿੱਚ ਕਾਫੀ ਹਾਰਟ ਅਟੈਕ ਆ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਹਾਰਟ ਅਟੈਕ ਇੱਕ ਦੋ ਮੈਂ ਵੀ ਵੀਡੀਓ ਦੇਖੀਆਂ ਸੀਗੀਆਂ, ਪਰ ਉਹ ਹਾਰਟ ਅਟੈਕ ਕਦੀ ਵੀ ਜਿਹੜਾ ਪੁਰਾਣਾ ਜਿਮ ਬੰਦਾ ਕਰਦਾ ਹੋਊਗਾ ਨਾ, ਉਹਨੂੰ ਨਹੀਂ ਆਉਂਦਾ।
ਹਾਂਜੀ ਹਾਂਜੀ। ਅੱਛਾ।
ਜਿਹੜੇ ਬੰਦੇ ਨਵੇਂ ਜਿਮ 'ਚ ਆਉਂਦੇ ਆ ਨਾ, ਹਾਰਟ ਅਟੈਕ ਉਹਨਾਂ ਨੂੰ ਆਉਂਦਾ, ਕਿਉਂਕਿ ਉਹਨਾਂ ਦਾ ਹਾਰਟ ਇੰਨਾ ਨਹੀਂ ਸਟਰੋਂਗ ਹੁੰਦਾ ਕਿ ਇੰਨੀ ਐਕਸਰਸਾਈਜ਼ ਕਰ ਸਕਣ।
ਹੂੰ। ਅੱਛਾ।
ਉਹ ਜਾਂ ਜਾਂ ਤਾਂ ਜ਼ਿਆਦਾ ਐਕਸਰਸਾਈਜ਼ ਆ ਕੇ ਕਰ ਲੈਂਦੇ ਆ, ਜਾਂ ਫਿਰ ਖਾਲੀ ਪੇਟ ਵਗੈਰਾ ਆ ਜਾਂਦੇ ਆ, ਤੇ ਜਾਂ ਕਿਸੇ ਨੂੰ ਪਹਿਲਾਂ ਹੀ ਕੋਈ ਹਾਰਟ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਹਾਰਟ ਅਟੈਕ ਆਉਂਦੇ।
ਠੀਕ। ਅੱਛਾ।
ਮੈਂ ਵੈਸੇ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਇੰਨੇ ਬੱਚਿਆਂ ਨੂੰ ਜਿਮ ਕਰਾਇਆ, ਬਜ਼ੁਰਗਾਂ ਨੂੰ ਵੀ ਕਰਾਇਆ, ਹਰ ਉਮਰ ਦੇ ਆਉਂਦੇ ਆਪਣੇ ਕੋਲ, ਕਦੀ ਕਿਸੇ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ।
ਮੈਂ ਕਿੰਨੀ ਕੁ ਉਮਰ ਕਿੰਨੀ ਕੁ ਉਮਰ ਦੇ ਬੰਦੇ ਨੂੰ ਕਰਨਾ ਚਾਹੀਦਾ ਕਰਨਾ ਚਾਹੀਦਾ ਜੀ?
ਤੁਸੀਂ ਕਿਸੇ ਵੀ ਉਮਰ ਦਾ ਹੋਵੇ, ਕੋਈ ਵੀ ਜਿਮ ਕਰ ਸਕਦਾ, ਇਹਦੇ ਵਿੱਚ ਕੋਈ ਏਜ ਲਿਮਟ ਨਹੀਂ ਹੈਗੀ। ਪਰ ਤੁਹਾਨੂੰ ਕਰਾਉਣ ਦਾ ਤਰੀਕਾ ਜਿਹੜਾ ਕੋਚ ਆ, ਉਹਨੂੰ ਪਤਾ ਹੋਣਾ ਚਾਹੀਦਾ ਕਿ ਇਹਦੀ ਏਜ ਦੇ ਹਿਸਾਬ ਨਾਲ ਇਹਨੂੰ ਕਿਹੜੀ ਐਕਸਰਸਾਈਜ਼ ਕਰਾਉਣੀ ਹੈ।
ਤੇ ਇੱਕ ਭਾਈ ਸਾਡੇ ਚੈਨਲ ਰਾਹੀਂ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਆ ਕਿ ਜਿੱਦਾਂ ਹੁਣ ਜ਼ਮਾਨਾ ਮਾਹੌਲ ਇੱਦਾਂ ਦਾ ਚੱਲ ਰਿਹਾ ਕਿ ਇੱਕ ਤਾਂ ਨਸ਼ਿਆਂ ਦਾ ਬਹੁਤ ਚੱਲ ਰਿਹਾ, ਨਸ਼ਿਆਂ ਤੋਂ ਦੂਰ ਰਹੋ ਅਤੇ ਆਪਣੇ ਆਪ ਨੂੰ ਬਿਜ਼ੀ ਰੱਖੋ, ਆਪਣੀ ਸਿਹਤ ਵੱਲ ਧਿਆਨ ਦਿਓ, ਕਿਉਂਕਿ ਖਾਣ ਪੀਣ ਇੱਦਾਂ ਦਾ ਹੋ ਗਿਆ ਆਪਣਾ, ਹੈ ਨਾ, ਖਾਣ ਪੀਣ 'ਤੇ ਫੋਕਸ ਕਰੋ।
ਅੱਛਾ। ਹਾਂਜੀ ਭਾਈ, ਜਿੱਦਾਂ ਤੁਸੀਂ ਨੌਜਵਾਨ ਸਾਡੇ ਚੈਨਲ ਰਾਹੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਭਾਜੀ ਇਹੀ ਸੰਦੇਸ਼ ਆ ਵੀ ਮਾਂ ਪਿਓ ਦਾ ਆਦਰ ਕਰੋ ਅਤੇ ਚੰਗੀਆਂ ਚੀਜ਼ਾਂ ਸਿੱਖੋ, ਚੰਗੀਆਂ ਚੀਜ਼ਾਂ ਦੇਖੋ, ਅਤੇ ਜਿਹਦੇ ਨਾਲ ਤੁਸੀਂ ਮਤਲਬ ਕੋਈ ਗੇਮ ਖੇਡੋ ਜਾਂ ਕੋਈ ਆਪਣਾ ਵਧੀਆ ਕੰਮ ਕਰੋ ਜਿਹਨਾਂ ਤੁਹਾਡੇ ਮਾਂ ਪਿਓ ਦਾ ਨਾਂ ਵੀ ਰੋਸ਼ਨ ਹੋਵੇ, ਤੁਹਾਡਾ ਵੀ ਹੋਵੇ। ਤੇ ਦੂਜੀ ਗੱਲ ਇਹ ਆ ਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਸਾਡੀ ਬਾਹਰ ਬਹੁਤ ਜਾ ਰਹੀ ਹੈ ਇੰਨਾ ਇੰਨਾ ਪੈਸਾ ਲਾ ਕੇ।
ਹਾਂਜੀ।
ਤੁਸੀਂ ਜਿਹੜਾ ਪੈਸਾ ਬਾਹਰ ਲਾਉਣਾ ਉਹ ਇੱਥੇ ਲਾ ਕੇ ਕੰਮ ਕਰੋ ਆਪਣਾ, ਜਿਹਦੇ ਨਾਲ ਪੰਜਾਬ ਦੀ ਤਰੱਕੀ ਹੋਵੇ, ਹੈ ਨਾ। ਪੰਜਾਬ ਆਪਣਾ ਦੁਨੀਆ 'ਚ ਸਵਰਗ ਆ, ਪੰਜਾਬ ਨਾਲ ਦੀ ਕੋਈ ਜਗ੍ਹਾ ਨਹੀਂ ਹੈਗੀ।
ਅੱਛਾ ਜੀ।
ਪੰਜਾਬ 'ਚ ਅੱਜ ਤੱਕ ਕੋਈ ਭੁੱਖਾ ਨਹੀਂ ਮਰਿਆ।
ਹਾਂਜੀ।
ਤੇ ਆਪਾਂ ਪੰਜਾਬ ਲਈ ਕੁਛ ਕਰੀਏ ਰਲ ਮਿਲ ਕੇ। ਤੇ ਇਹੀ ਆ ਵੀ ਬਸ ਨਸ਼ਿਆਂ ਤੋਂ, ਮਾੜੀ ਸੰਗਤ ਤੋਂ ਦੂਰ ਰਹੋ।
ਹਾਂਜੀ ਭਾਈ ਗਣੇਸ਼ ਜੀ, ਤੁਸੀਂ ਮਤਲਬ ਸਾਡੇ ਚੈਨਲ ਲਈ, ਸਾਡੇ ਜਿਹੜੇ ਯੂਟਿਊਬਰ ਸਾਡੇ ਦੇਖ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੁਨੇਹਾ ਭਾਜੀ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਬਸ ਤੁਸੀਂ ਨਸ਼ੇ ਨਾ ਕਰੋ ਤੇ ਕੋਈ ਵਧੀਆ ਜੀ ਸਪੋਰਟਸ ਚੁਣ ਲਓ, ਕੋਈ ਵੀ ਵਧੀਆ ਜੀ, ਮਤਲਬ ਕੋਈ ਨਾ ਕੋਈ ਗੇਮ ਕਰੋ ਤੁਸੀਂ ਤੇ ਆਪਣੀ ਮਤਲਬ ਬੋਡੀ ਬਣਾਓ, ਵਧੀਆ ਡਾਈਟ ਖਾਓ, ਆਪਣੀ ਸਿਹਤ ਫਿੱਟ ਰੱਖੋ। ਤੇ ਆਹੀ ਆ ਕਿ ਜਿਹੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਆ ਉਹਨਾਂ ਨੂੰ ਤੁਸੀਂ ਸਪੋਰਟ ਕਰਿਆ ਕਰੋ, ਨਾ ਕਿ ਇੱਦਾਂ ਦੇ ਜਿਹੜੀਆਂ ਕੁੜੀਆਂ ਹੈਗੀਆਂ ਕਈ ਜਿੱਦਾਂ ਆਪਣਾ ਜਿਸਮ ਦਿਖਾ ਕੇ ਮਤਲਬ ਆਪਣਾ ਵਿਊ ਲੈਂਦੀਆਂ ਵਾ ਜਾਂ ਫੋਲੋਵਰ ਵਧਾਉਂਦੀਆਂ ਵਾ, ਜੋ ਕਿ ਉਹ ਗਲਤ ਆ। ਉਹ ਗਲਤ ਭਾਈ ਆਹ ਆ ਨਾ, ਜਿਹੜੀਆਂ ਵਾਕਈ ਸਹੀ ਕੁੜੀਆਂ ਆ ਪਰ ਉਹ ਕੁੜੀਆਂ ਅੱਗੇ ਨਹੀਂ ਆ ਪਾਉਂਦੀਆਂ ਵਾ।
ਅੱਛਾ ਜੀ। ਠੀਕ ਹੈ।
ਜਿਹੜੀਆਂ ਵਾਕਈ ਜਿਨ੍ਹਾਂ 'ਚ ਟੈਲੈਂਟ ਆ, ਜਿਹੜੀਆਂ ਕੁੜੀਆਂ ਵਿੱਚ ਟੈਲੈਂਟ ਆ, ਉਹ ਆਪਣਾ ਵੀਡੀਓ ਪਾ ਕੇ ਦਿਖਾਉਣਾ ਚਾਹੁੰਦੀਆਂ ਵਾ, ਪਰ ਉਹ ਕੁੜੀਆਂ ਨੂੰ ਵਾਕਈ ਕੋਈ ਸਪੋਰਟ ਨਹੀਂ ਕਰਦਾ। ਉਹ ਕੁੜੀਆਂ ਨੂੰ ਸਪੋਰਟ ਕਰਦੇ ਆ ਜਿੱਦਾਂ ਕੋਈ ਬੈਕ ਦਿਖਾਤੀ ਜਾਂ ਕੋਈ ਚੈਸਟ ਇੱਦਾਂ ਇੱਦਾਂ ਕਰਕੇ ਦਿਖਾਤੀ, ਬਸ ਉਹ ਕੁੜੀਆਂ ਨੂੰ ਸਪੋਰਟ ਕਰਦੇ।
ਅੱਛਾ। ਅੱਛਾ ਅੱਛਾ।
ਤੇ ਕਈ ਮੁੰਡੇ ਵੀ ਹੈਗੇ ਇੱਦਾਂ ਦੇ ਬਿਨਾਂ ਬਿਨਾਂ ਟੈਲੈਂਟ ਤੋਂ ਨਾ ਉਹਨਾਂ ਦੇ ਪੱਲੇ ਕੁਛ, ਉਹਦੇ ਬਾਅਦ ਤੁਰ ਕੇ ਵੀਡੀਓ ਪਾ ਦਿੰਦੇ ਆ, ਠੀਕ ਆ ਜੀ, ਲੋਕੀ ਇੰਨਾ ਉਹ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਤਾਂ ਕਹਿਣ ਦਾ ਮਤਲਬ ਆ ਆ ਕਿ ਜਿਹੜਾ ਦੇਸ਼ ਵਾਸਤੇ, ਆਪਣੇ ਪੰਜਾਬ ਵਾਸਤੇ ਮੈਡਲ ਲੈ ਕੇ ਆਂਦਾ, ਤੁਸੀਂ ਉਹਨੂੰ ਸਪੋਰਟ ਕਰੋ ਨਾ।
ਉਹਨਾਂ ਨੂੰ ਜ਼ਿਆਦਾ ਲੋਕੀ ਫੋਲੋ ਕਰਦੇ ਆ। ਹਾਂਜੀ
ਤੇ ਜਿਹੜੇ ਇੱਦਾਂ ਦੇ ਹੈਗੇ ਆ ਜਿਨ੍ਹਾਂ 'ਚ ਕੋਈ ਗਾ- ਕੋਈ ਮੂੰਹ ਨਾ ਮੱਥਾ ਨਾ ਕੁਛ ਹੈ ਨਾ, ਤੇ ਉਹਨਾਂ ਦੇ ਤੁਸੀਂ ਜਾ ਕੇ ਫੋਲੋਵਰ ਦੇਖੋ ਕਿੰਨੇ ਕਿੰਨੇ ਫੋਲੋਵਰ ਹੁੰਦੇ ਆ।
ਹਾਂਜੀ ਹਾਂਜੀ।
ਤੇ ਜਿਹੜਾ ਵਾਕਈ ਆਪਣੇ ਦੇਸ਼ ਵਾਸਤੇ ਕੁਛ ਕਰਦਾ, ਆਪਣੇ ਪੰਜਾਬ ਵਾਸਤੇ ਕਰਦਾ ਆ, ਆਪਣੇ ਪੰਜਾਬ ਵਾਸਤੇ ਮੈਡਲ ਲੈ ਕੇ ਆਂਦਾ।
ਉਹਨੂੰ ਕੋਈ ਸਪੋਰਟ ਨਹੀਂ ਕਰਦਾ।
ਮੈਂ ਵੀ ਭਾਈ ਮੈਂ ਕਿੰਨੇ ਮੈਡਲ ਆ ਮੇਰੇ ਘਰੇ ਪਏ ਆ, ਤੁਸੀਂ ਆ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ।
ਹਾਂਜੀ ਹਾਂਜੀ। ਠੀਕ ਹੈ।
ਤੇ ਉਹੀ ਆ ਬਸ ਵਧੀਆ ਚੀਜ਼ਾਂ ਨੂੰ ਸਪੋਰਟ ਕਰਿਆ ਕਰੋ, ਇੱਦਾਂ ਦੀ ਚੀਜ਼ਾਂ ਨੂੰ ਸਪੋਰਟ ਨਾ ਕਰਿਆ ਕਰੋ।
ਠੀਕ।
ਤੇ ਵਧੀਆ ਚੀਜ਼ਾਂ ਦੇਖੋਗੇ ਤੇ ਤੁਹਾਡੇ ਸਾਹਮਣੇ ਵਧੀਆ ਚੀਜ਼ਾਂ ਹੀ ਆਉਣਗੀਆਂ। ਤੇ ਗ- ਬਸ ਤੇ ਆਪਣਾ ਟੀਟੂ ਰਾਵਤ ਆਪਣਾ ਚੈਨਲ ਆ ਭਾਈ ਦਾ, ਤੇ ਜ਼ਿਆਦਾ ਤੋਂ ਜ਼ਿਆਦਾ ਭਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਸ਼ੇਅਰ ਕਰੋ।
ਹਾਂਜੀ।
ਤੇ ਜਿੱਦਾਂ ਸਾਡੀ ਇੰਟਰਵਿਊ ਕੀਤੀ ਹੈ ਤੇ ਇੱਦਾਂ ਹੀ ਬਹੁਤ ਵਧੀਆ ਵਧੀਆ ਇੰਟਰਵਿਊ ਤੁਹਾਡੇ ਤੱਕ ਲੈ ਕੇ ਆਉਂਦੇ ਰਹਿਣਗੇ।
ਹਾਂਜੀ ਉਸਤਾਦ ਜੀ, ਸਾਡੇ ਚੈਨਲ ਨੂੰ ਕੀ ਕਹੋਗੇ?
ਹਾਂਜੀ, ਖੁਸ਼ਬੂ ਪੰਜਾਬ ਦੀ ਬਹੁਤ ਵਧੀਆ ਚੈਨਲ, ਭਰਾ ਆਪਣਾ ਟੀਟੂ ਰਾਵਤ, ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਕਿਉਂਕਿ ਆਉਣ ਵਾਲੇ ਟਾਈਮ 'ਚ ਵੀ ਤੁਹਾਨੂੰ ਇਹ ਵਧੀਆ ਵਧੀਆ ਵੀਡੀਓ ਪਲੇਅਰਾਂ ਦੀਆਂ ਦਿਖਾਉਣਗੇ। ਤੇ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ।
ਭਾਈ ਤੁਸੀਂ ਨਾਮ ਬਹੁਤ ਵਧੀਆ ਰੱਖਿਆ ਖੁਸ਼ਬੂ ਪੰਜਾਬ ਦਾ, ਮੇਰੇ ਘਰ ਵਾਲੀ ਦਾ ਨਾਮ ਆ ਖੁਸ਼ਬੂ।
ਠੀਕ ਹੈ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਉਸਤਾਦ ਜੀ, ਤੁਸੀਂ ਇੰਨਾ
Thank you,
Thank you ਜੀ,
ਸਮਾਂ ਦਿੱਤਾ ਜੀ।
thank you Bhai, thank.
thank you Bhai, thank you, thank.
ਜਿੰਨੇ ਵੀ ਭਰਾ ਵੀਡੀਓ ਦੇਖ ਰਹੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਹੋਰ ਵੀ ਨਵੀਂ ਤੁਹਾਡੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਹੋਰ ਵੀ ਨਵੇਂ ਨਵੇਂ ਬੋਡੀ ਬਿਲਡਰਾਂ ਤੁਹਾਨੂੰ ਮਿਲਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਹੀ ਸਾਡਾ ਜਿਹੜੇ ਵੀਡੀਓ ਨੂੰ ਦੇਖਣ ਵਾਲੇ ਤਾਂ ਹੀ ਸਾਨੂੰ ਚਾਅ ਚੜੂਗਾ, ਹੋਰ ਵੀ ਵੀਡੀਓ ਬਣਾਵਾਂਗੇ ਤੁਹਾਡੇ ਕਰਕੇ। ਹੋਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।